ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਸਵਾਗਤ ਹੈ ਤੁਹਾਡਾ ਤੁਹਾਡਾ ਆਪਣੇ ਪੇਜ ਤੇ। ਬਾਈ ਜੀ ਮੀਂਹ ਪੈ ਗਿਆ, ਵਧੀਆ ਮੌਸਮ ਕੂਲ ਹੋ ਗਿਆ, ਕਣਕਾਂ ਦੇ ਠੰਡ ਹੋ ਗਈ ਬਹੁਤ ਸੋਹਣੀ। ਤੇ ਹੁਣ ਆਪਣੇ ਭਰਾ ਬਹੁਤ ਮੈਸੇਜ ਕਮੈਂਟ ਕਰੀ ਜਾਂਦੇ ਸੀ ਵੀ ਕਣਕਾਂ 'ਚ ਜਿਵੇਂ ਉਹ ਆ ਸਾਡੇ ਖੜਾ ਗਾ, ਪਾਣੀ ਖੜ ਗਿਆ ਵੀ ਵਿੱਚ ਕਣਕਾਂ ਦੇ ਵਿੱਚ, ਵੀ ਯਾਰ ਜਿੱਥੇ ਤੱਕ ਤੇ ਮਾੜਾ ਮੋਟਾ ਆਇਆ ਗਾ ਥੋੜਾ ਘਣਾ ਖੜਾ ਗਾ, ਉੱਥੇ ਕੋਈ ਚੱਕਰ ਨਹੀਂ। ਤੇ ਵੈਸੇ ਯਾਰ ਮੀਂਹ ਵਾਲੇ ਪਾਣੀ ਨਾਲ ਨਾ ਕਦੇ ਵੀ ਕਣਕ ਪੀਲੀ ਨਹੀਂ ਪੈਂਦੀ ਹੁੰਦੀ, ਕਣਕ ਕਾਲੀ ਹੁੰਦੀ ਹੁੰਦੀ ਆ ਹਮੇਸ਼ਾ ਹੀ। ਤੁਸੀਂ ਦੇਖ ਲਓ ਕਿੰਨਾ ਸੋਹਣਾ ਰੰਗ ਹੋ ਗਿਆ ਕਣਕਾਂ ਦਾ, ਤੁਸੀਂ ਆਮ ਹੀ ਆਪਦੇ ਖੇਤ ਗੇੜਾ ਮਾਰਨ ਜਾਂਦੇ ਹੋਵੋਗੇ, ਦੇਖਦੇ ਹੋਵੋਗੇ। ਤੇ ਮੀਂਹ ਵਾਲੇ ਪਾਣੀ ਨਾਲ ਕਦੇ ਵੀ ਕਣਕ ਪੀਲੀ ਨਹੀਂ ਪੈਂਦੀ, ਬਹੁਤ ਘੱਟ ਚਾਂਸ ਹੁੰਦੇ ਆ ਵੀ ਕਣਕ ਮੀਂਹ ਵਾਲੇ ਪਾਣੀ ਨਾਲ ਪੀਲੀ ਪੈ ਜੇ। ਵੀ ਪੀਲੀ ਵੀ ਕੀ ਉੱਥੇ ਪੈ ਜੇ ਯਾਰ ਜਿੱਥੇ ਕਿਸੇ ਦਾ ਨੀਵਾਂ ਨੂਵਾਂ ਵਾਹਣ ਆ, ਵੀ ਦੂਜੇ ਦਰਜੇ ਦੇ ਖੇਤ ਚੋਂ ਨਿਕਲ ਕੇ ਉਹ ਵਾਹਣ ਭਰ ਗਿਆ, ਵੀ ਜਾਂ ਪਾਣੀ ਪੂਣੀ ਲਾ ਕੇ ਹਟੇ ਸੀਗੇ ਵੀ ਮੀਂਹ ਪੈ ਗਿਆ ਦੂਜੇ ਦਿਨ ਲਗਾਤਾਰ ਹੀ, ਵੀ ਉੱਥੇ ਪੀਲੀ ਪੈ ਜਾਂਦੀ ਹੁੰਦੀ ਹੈ ਕਣਕ। ਤੇ ਪੀਲੀ ਵੀ ਪੈ ਜਾਂਦੀ ਹੁੰਦੀ ਹੈ ਜਦੋਂ ਕਣਕ ਜਦੋਂ ਵਾਹਣ ਸੁੱਕ ਗਿਆ ਤੇ ਜਦੋਂ ਪੈਰ ਸਹਾਰਨ ਲੱਗ ਗਿਆ ਵਾਹਣ, ਆਪਾਂ ਵਿੱਚ ਤੁਰਨ ਲੱਗ ਗਿਆ ਬੰਦਾ, ਜਿਉਂ ਜਿਉਂ ਵਾਹਣ ਸੁੱਕੀ ਜਾਊਗਾ ਤੇ ਉਵੇਂ ਉਵੇਂ ਕਣਕ ਰਿਕਵਰ ਹੋ ਜੂਗੀ, ਕਾਲੀ ਹੋਣ ਲੱਗ ਜਾਂਦੀ ਹੁੰਦੀ ਹੈਗੀ। ਕਦੇ ਵੀ ਬਾਈ ਇਹਦੇ ਉੱਤੇ ਫੁਟਕਲ ਖਰਚਾ ਨਾ ਕਰਿਓ ਵੀ ਕਿਸੇ ਦੁਕਾਨਦਾਰ ਕੋਲੇ ਤੁਸੀਂ ਵਗ ਜਾਓ ਯਾਰ, ਹਰੇਕ ਨੂੰ ਆਪਦੀ ਫਸਲ ਪਿਆਰੀ ਹੁੰਦੀ ਆ, ਪੁੱਤਾਂ ਵਾਂਗੂ ਪਾਲੀ ਹੁੰਦੀ ਆ, ਠੀਕ ਆ, ਸਹੀ ਗੱਲ ਹੈ ਤਾਂ ਵੀ ਹਰੇਕ ਭੱਜਦਾ ਯਾਰ ਚਾਰ ਸਵੇਰੇ ਵੀ ਹੁਣ ਕੀ ਕਰੀਏ, ਕਣਕ ਪੀਲੀ ਪੈ ਗਈ। ਤੇ ਬਾਈ ਜੇ ਪੀਲੀ ਪੈ ਗਈ, ਜਦੋਂ ਵਾਹਣ ਉਹ ਹੋ ਗਿਆ, ਸਹਾਰਨ ਲੱਗ ਗਿਆ ਪੈਰ, ਆਟੋਮੈਟਿਕ ਕਾਲੀ ਹੁੰਦੀ ਆ। ਹਰੇਕ ਸਾਲ ਹੀ ਦੇਖਦੇ ਹੁੰਦੇ ਆ ਵੀ ਕੀ ਕਹਿਣਾ ਯਾਰ, ਐਂਡ ਤੇ ਜਾ ਕੇ ਸੇਮ ਝਾੜ ਹੋ ਜਾਂਦਾ ਸਾਰੇ ਸਾਰੀ ਕਣਕ ਦਾ। ਜਿੱਥੇ ਚੰਗੀ ਮਾੜੀ, ਜਿੱਥੇ ਤਾਂ ਧੱਕਾ ਹੀ ਨਜਾਇਜ਼ ਤੋਂ ਜ਼ਿਆਦਾ ਲੱਗ ਗਿਆ ਵੀ ਊਂ ਹੀ ਡਬੋਤੀ ਬੰਦੇ ਨੇ, ਉਦੋਂ ਬਾਅਦ ਚ ਪਾਣੀ ਧਾਣੀ ਦੀ ਵੀ ਨੀ ਗੌਰ ਰੱਖੀ, ਵੀ ਊਂ ਹੀ ਡਬੋਤੀ, ਇੱਕ ਦੋ ਵਾਰੀ ਹੋਰ ਡਬੋਤੀ, ਆਪ ਮੋਟਰ ਛੱਡ ਕੇ ਡਬੋਤੀ, ਵੀ ਉਹ ਤਾਂ ਕਣਕ ਹੋ ਜਾਂਦੀ ਆ ਖਰਾਬ ਬਾਈ। ਉਹਦਾ ਤਾਂ ਨਹੀਂ ਮੈਂ ਕਹਿ ਸਕਦਾ ਵੀ ਜਿਹੜੇ ਬੰਦੇ ਨੇ ਯਾਰ ਕੇਰਾਂ ਮੀਂਹ ਵਾਲੇ ਪਾਣੀ ਨਾਲ ਚੱਲ ਖਰਾਬ ਹੋ ਗਈ ਕਣਕ, ਮੰਨ ਲਈ ਗੱਲ, ਵੀ ਜੇ ਉਹਨੇ ਉਦੋਂ ਬਾਅਦ 'ਚ ਦੀ ਧਿਆਨ ਰੱਖਿਆ, ਗੌਰ ਕਰੀ ਵੀ ਉਹਦੇ ਮੈਗਜ਼ੀਨ ਮਾੜਾ ਮੋਟਾ ਜਿੰਕ ਜੁੰਕ ਛਿੜਕਤਾ, ਮੈਗਜ਼ੀਨ ਛਿੜਕਤੀ, ਉਹਦੇ ਵਿੱਚ ਸਲਫਰ ਹੁੰਦਾ, ਮੈਗਜ਼ੀਨ 'ਚ ਸਲਫਰ ਪਾ ਦਈਏ, ਪਾਣੀ ਖੜਾ ਗਾ, ਪਹਿਲਾਂ ਵੀ ਆਪਾਂ ਵੀਡੀਓ ਪਾਈ ਹੋਈ ਹੈਗੀ, ਤੇ ਉਹਦੇ ਨਾਲ ਬਾਈ ਕਣਕ ਰਿਕਵਰ ਹੋ ਜੂਗੀ, ਕੋਈ ਚੱਕਰ ਨਹੀਂ। ਇੱਕ ਮੀਂਹ ਵਾਲੇ ਪਾਣੀ 'ਚ ਦੱਸਾਂ ਕੀ ਚੱਕਰ ਹੁੰਦਾ ਗਾ ਵੀ ਆਪਣੇ ਨਾਈਟ੍ਰੋਜਨ ਹੁੰਦਾ ਮੀਂਹ ਦੇ ਪਾਣੀ 'ਚ ਜ਼ਿਆਦੇ। ਵੀ ਨਾਈਟ੍ਰੋਜਨ ਕਿਵੇਂ ਹੁੰਦਾ ਗਾ ਵੀ ਯਾਰ ਤੁਹਾਨੂੰ ਮੈਂ ਵੀ ਜ਼ਿਆਦਾ ਉਲਝਾਉਂਦਾ ਨਹੀਂ ਕੰਮ, ਮੈਂ ਤੁਹਾਡੇ ਟੈਕਨੀਕਲ ਤਰੀਕਿਆਂ 'ਚ ਨਹੀਂ ਲੈ ਕੇ ਜਾਂਦਾ, ਵੀ ਮੈਂ ਤੁਹਾਨੂੰ ਦੱਸਦਾ ਵੀ ਨਾਈਟ੍ਰੋਜਨ ਵੀ ਮਤਲਬ ਕਿ ਯੂਰੀਆ ਹੁੰਦਾ ਗਾ, ਜਿਵੇਂ ਹੁਣ ਆਪਾਂ ਯੂਰੀਆ ਪਾਉਣੇ ਆ ਜਾਂ ਆਪਣੇ ਜਲਵਾਯੂ 'ਚ ਆਪਣੇ ਤਾਂ ਵਾਤਾਵਰਨ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈਗੀ, ਤੇ ਜਦੋਂ ਮੀਂਹ ਪੈਂਦਾ ਗਾ ਉਹ ਹਵਾ ਵਿੱਚ ਦੀ ਲੰਘਦਾ ਪਾਣੀ, ਪਾਣੀ ਲੰਘ ਕੇ ਉਹਦੇ ਰਾਹੀਂ ਕੁਛ ਨਾ ਕੁਛ ਪਰਸੈਂਟ ਨਾਈਟ੍ਰੋਜਨ ਪਾਣੀ 'ਚ ਰਚ ਜਾਂਦੀ ਹੈ। ਪਾਣੀ 'ਚ ਰਚ ਕੇ ਜਿਹੜਾ ਯੂਰੀਆ ਹੁੰਦਾ ਜਦੋਂ ਧਰਤੀ 'ਤੇ ਡਿੱਗਦਾ ਗਾ, ਉਹ ਫਸਲ ਨੂੰ ਲੱਗਦਾ। ਕੋਈ ਵੀ ਲਾ ਲਓ ਯਾਰ, ਜਦੋਂ ਕਦੇ ਮੀਂਹ ਪੈ ਗਿਆ, ਕੋਈ ਵੀ ਗਰੋਥ ਹੋਣ ਲੱਗ ਗਈ ਤੇ ਕੋਈ ਵੀ ਗਰੋਥ ਨਹੀਂ, ਮਤਲਬ ਵੀ ਕੋਈ ਵੀ ਦਰਖਤ ਆ, ਕੋਈ ਵੀ ਚੀਜ਼ ਆ ਯਾਰ, ਸਾਉਣ 'ਚ ਆਪਾਂ ਕਹਿੰਦੇ ਹੁੰਦੇ ਵੀ ਸਾਰੇ ਸਾਉਣ ਸੁੱਕੇ ਨਹੀਂਗੇ, ਵੀ ਸਾਉਣ 'ਚ ਹਰਾ ਭਰਾ ਹੋ ਜਾਂਦਾ ਸਾਰਾ ਸਿਸਟਮ। ਜਦੋਂ ਉਹ ਨਾਈਟ੍ਰੋਜਨ ਆਉਂਦੀ ਹੈ ਕਿ ਧਰਤੀ ਦੇ ਨਾਲ ਕੋਈ ਵੀ ਬੀਜ ਕਿਤੇ ਵੀ ਪਿਆ ਯਾਰ, ਹਰਾ ਹੋ ਜਾਂਦਾ ਉਹ ਉਹਦੇ ਨਾਲ।
ਤੇ ਉਹਦਾ ਕਰਕੇ ਮੀਂਹ ਵਾਲਾ ਪਾਣੀ ਵੀ ਆਪਾਂ ਚੰਗਾ ਮੰਨਦੇ ਹੁੰਦੇ। ਇੱਕ ਤਾਂ ਇਹ ਊਂ ਹੀ ਪਾਣੀ ਚੰਗਾ ਹੁੰਦਾ ਗਾ ਵੈਸੇ ਵੀ, ਤੁਹਾਨੂੰ ਪਤਾ ਹੀ ਆ ਹੁਣ ਕਿੱਥੇ ਮੀਂਹ ਵਾਲਾ ਪਾਣੀ ਯਾਰ, ਕਿੱਥੇ ਬੋਰਾਂ ਵਾਲਾ ਪਾਣੀ। ਤੇ ਇੱਕ ਉਹ ਹੋ ਜਾਂਦਾ, ਇਹਦੇ ਵਿੱਚ ਦੀ ਨਾਈਟ੍ਰੋਜਨ ਆ ਜਾਂਦੀ ਹੈ ਧਰਤੀ 'ਚ, ਸਾਰੇ ਤੱਤ ਆ ਜਾਂਦੇ ਯਾਰ ਕੁੱਲ ਮਿਲਾ ਕੇ। ਵੀ ਇਹ ਤਾਂ ਕੁਦਰਤੀ ਚੀਜ਼ ਆ ਵੀ ਇੱਕ ਮੀਂਹ ਵਾਲਾ ਪਾਣੀ ਇੰਨੀ ਚੰਗੀ ਚੀਜ਼ ਹੈਗੀ ਵੀ ਸਾਰੇ ਤੱਤ ਹੁੰਦੇ ਇਹਦੇ ਵਿੱਚ ਏ ਟੂ ਜ਼ੈਡ, ਜਿੰਨੇ ਆਪਾਂ ਮੁੱਲ ਲੈ ਕੇ ਨਹੀਂ ਪਾ ਸਕਦੇ ਯਾਰ ਉਨੇ ਤੱਤ ਆ ਮੀਂਹ ਵਾਲੇ ਪਾਣੀ 'ਚ। ਇਹ ਤਾਂ ਜੇ ਹੁਣ ਆਪਾਂ ਆਮ ਆਪਾਂ ਨੂੰ ਦੱਸ ਦੇਖਦੇ ਨੇ ਵੀ ਟਰੈਕਟਰ ਦੇ ਲੀਟਰ 'ਚ ਪਾਉਣ ਨੂੰ ਯਾਰ ਪੰਤਾਲੀ ਥੱਲੇ ਬਾਲਟੀ ਰੱਖ ਲਏ, ਸਾਫ਼ ਕਰਕੇ ਰੱਖ ਲਏ, ਜਾਂ ਬੈ ਬੈਟਰੀਆਂ 'ਚ ਪਾਉਣ ਨੂੰ ਵੀ ਚੰਗਾ ਮੰਨਦੇ ਹੁੰਦੇ ਆਪਾਂ ਇਹ ਪਾਣੀ। ਤੇ ਵਿੱਚ ਤਾਂ ਹੁਣ ਬਹੁਤ ਮੀਂਹ ਵਾਲਾ ਪਾਣੀ ਸਾਂਭਦੇ ਵੀ ਆ ਭਰਾ, ਵੀ ਘਰੇ ਡੱਗ ਲਾਏ ਹੋਏ ਉਹਨਾਂ ਦੇ ਵੱਡੇ ਸੰਦ ਸੰਦੇੜਾ ਧੋਣ ਨੂੰ, ਵੀ ਜੇ ਤੁਸੀਂ ਸਾਂਭ ਲਓਗੇ ਤਾਂ ਸੰਦ ਸੰਦੇੜੇ ਨੂੰ ਵੀ ਜਰ ਨਹੀਂ ਪੈਂਦੀ, ਵੀ ਇੰਨਾ ਚੰਗਾ ਪਾਣੀ ਆ। ਜਿਵੇਂ ਆਮ ਆਪਣੇ ਪਾਣੀ ਨਾਲ ਜਰ ਪੈਣ ਲੱਗ ਜਾਂਦੀ ਹੈਗੀ, ਤੇ ਵੀ ਇਹ ਇੰਨਾ ਚੰਗਾ ਪਾਣੀ ਹੁੰਦਾ ਗਾ ਬਈ ਜੇ ਇਹਦੇ ਪਾਣੀ ਨਾਲ ਵੀ ਮਾੜੀ ਮੋਟੀ ਵੀ ਕਣਕ ਪੀਲੀ ਪੈਂਦੀ ਆ, ਕੋਈ ਪਰਵਾਹ ਨਾ ਮੰਨੋ, ਹੋ ਜੂ, ਬਥੇਰਾ ਟਾਈਮ ਆ ਕਣਕ ਕੋਲੇ, ਪੰਜ ਛੇ ਮਹੀਨੇ ਹੁੰਦੇ ਆ, ਛੇ ਮਹੀਨੇ 'ਚ ਪੱਕ ਕੇ ਤਿਆਰ ਹੋਣ ਵਾਲੀ ਚੀਜ਼ ਹੁੰਦੀ ਆ ਇਹ। ਤੇ ਬਾਈ ਐਵੇਂ ਹੀ ਲੋਕਾਂ ਮਗਰ ਲਾ ਕੇ ਵੀ ਫਲਾਨੀ ਚੀਜ਼ ਲਿਆ ਕੇ ਯਾਰ ਫਲਾਨਾ ਸਾਲਟ ਸਿੱਟਤਾ ਸੀ, ਫਲਾਨਾ ਫੋਰਸ ਪਾਤਾ, ਫਲਾਨਾ ਪਾਤਾ, ਧਮਕਾ ਪਾਤਾ, ਆਪਾਂ ਕਿਸੇ ਦਵਾਈ ਦਾ ਨਾਂ ਨਹੀਂ ਲੈਣਾ, ਜੇ ਮੂਰੇ ਮੂੰਹ 'ਚ ਨਿਕਲ ਗਿਆ ਤਾਂ ਬਾਈ ਮਾਫ ਕਰਿਓ। ਵੀ ਬਾਈ ਇਹ ਚੀਜ਼ਾਂ ਝੋਨੇ ਝਾਨੇ 'ਚ ਤਾਂ ਚੱਲ ਕੁਛ ਹੱਦ ਤੱਕ ਚੱਲ ਕਰਦੀਆਂ, ਤਾਂ ਝੋਨੇ 'ਚ ਕੰਮ ਵੀ ਨਹੀਂ, ਚੱਲ ਆਪਾਂ ਮਨ ਖੜਾ ਲੈਂਦੇ ਹੁੰਦੇ ਹਾਂ ਹਨਾ, ਚੱਲ ਜਿੱਥੇ ਕਿਤੇ ਮਾੜਾ ਮੋਟਾ ਹੁੰਦੀਆਂ ਕਰ ਵੀ ਜਾਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਤੇ ਵੀ ਜੇ ਇਹੋ ਜਿਹੀਆਂ ਪਾਉਣ ਨੂੰ ਤਾਂ ਕਾਹੇ ਦੀ ਲੋੜ ਨਹੀਂ। ਜਿਵੇਂ ਜਿਵੇਂ ਵਾਹਣ ਸੁੱਕਣ ਲੱਗ ਗਿਆ, ਥੱਲਿਓਂ ਧਰਤੀ ਕਸ ਪਾਉਣ ਲੱਗ ਗਈ, ਡੀ ਏ ਪੀ ਨੇ ਜਾਨ ਲਾਉਣੀ ਆ, ਥੱਲਿਓਂ ਡੀ ਏ ਪੀ ਨੇ ਜਾਨ ਲਾਉਣੀ ਆ, ਕਣਕ ਆਟੋਮੈਟਿਕ ਹੀ ਕਾਲੀ ਹੋ ਜਾਣੀ ਆ। ਤੇ ਜੇ ਬਾਹਲਾ ਕਰਦੇ ਹੋ ਯਾਰ ਤੁਹਾਡੇ ਮਨ 'ਚ ਜ਼ਿਆਦਾ ਵਹਿਮ ਆ, ਮੈਗਨੀਜ਼ ਸਭ ਤੋਂ ਵਧੀਆ ਚੀਜ਼ ਆ, ਛਿੜਕ ਲਓ ਉਹਦੇ ਵਿੱਚ। ਜੇ ਤਾਂ ਨੈਨੋ ਯੂਰੀਆ ਤੁਹਾਡੇ ਗਲ 'ਚ ਪਿਆ ਹੋਇਆ ਘੋਲ ਵੀ ਕਿਸੇ ਪਾਸਿਓਂ ਹੁਣ ਆਹ ਸਾਡੇ ਵੀ ਪਾਣੀ ਖੜਾ ਦੇ ਸੁੱਕ ਜੂ ਆਪੇ, ਕੁਛ ਨਹੀਂ ਹੁੰਦਾ। ਤੇ ਜੇ ਤਾਂ ਤੁਹਾਡੇ ਨੈਨੋ ਯੂਰੀਆ ਕਿਸੇ ਪਾਸਿਓਂ ਤੁਹਾਡੇ ਗਲ 'ਚ ਢੋਲ ਪਾਇਆ ਗਿਆ ਸਟੱਡੀ ਸਟੂਡੀ 'ਚੋਂ ਵੀ ਉਹ ਤਾਂ ਹੁਣ ਬਚਾਉਣਾ ਪਊਗਾ, ਉਹ ਪਾ ਲਓ, ਅੱਧਾ ਲੀਟਰ ਪਾ ਲਓ ਵਿੱਚ। ਭਾਈਆਂ ਦੇ ਭਰਾਵਾਂ ਦੇ ਆਪਣੇ ਬਹੁਤ ਕਮੈਂਟ ਆਏ ਸੀ, ਅੱਧਾ ਲੀਟਰ ਪਾ ਲਓ ਚਾਹੇ ਉਹਨੂੰ ਵੀ ਇੱਕ ਪੈਕਿੰਗ ਜੇ ਉਹਦੇ ਵਿੱਚ ਅਸੀਂ ਪੰਜ ਸੌ ਐਮ ਐਲ ਦੀ ਹੁੰਦੀ ਆ, ਚਾਹੇ ਉਹਨੂੰ ਅੱਧਾ ਪਾ ਲਓ ਚਾਹੇ ਸਾਰੀ ਪਾ ਲਓ, ਕੋਈ ਬੜਾ ਵੱਡਾ ਇਸ਼ੂ ਨਹੀਂ ਉਹਦਾ ਤਾਂ। ਵੀ ਪਹਿਲਾਂ ਐਂ ਕਹਿੰਦੇ ਸੀ ਬਚਾਉਂਦਾ ਫਲਾਨਾ ਕਰਦਾ, ਕੁਛ ਨਹੀਂ ਕਰਦਾ, ਵੀ ਉਹ ਰਿਜ਼ਲਟ ਦੇ ਦਿੰਦਾ ਖੈਰ ਉਹ। ਤੇ ਜੇ ਤੁਹਾਡੇ ਕੋਲ ਹੈ ਨਹੀਂ ਬਾਈ, ਪੈਸੇ ਲਾਉਣ ਨਾ ਭੱਜ ਲਿਓ, ਕਿੱਲੋ ਯੂਰੀਆ ਕਿੱਲੇ ਦਾ ਦੋ ਕਿੱਲੋ ਪਾ ਸਕਦੇ ਹੋ, ਕਿੱਲੋ ਬਹੁਤ ਆ ਫਿਲਹਾਲ, ਦੋ ਕਿੱਲੋ ਵੀ ਪਾ ਸਕਦੇ ਹੋ, ਕੋਈ ਬੜੀ ਵੱਡੀ ਗੱਲ ਨਹੀਂ ਗੀ। ਤੇ ਕਿੱਲੋ ਯੂਰੀਆ ਤੇ ਕਿੱਲੋ ਅੱਧਾ ਕਿੱਲੋ ਜਾਂ ਕਿੱਲੋ ਮੈਗਨੀਜ਼ ਤੁਸੀਂ ਰਲਾ ਕੇ ਛਿੜਕ ਦਿਓ ਤੇ ਤੁਹਾਨੂੰ ਰਿਜ਼ਲਟ ਯਾਰ ਤੀਜੇ ਚੌਥੇ ਦਿਨ ਪੂਰਾ ਸਿਰੇ ਦਾ ਰਿਜ਼ਲਟ ਮਿਲੂਗਾ। ਆਹ ਦੇਖੋ ਆਪਾਂ ਛਿੜਕੀ ਸੀ ਆਹ ਵਾਹਣ 'ਚ, ਆਹ ਵਾਹਣ 'ਚ ਆਪਣੇ ਪੀਲੀ ਸੀ, ਆਹ ਦੇ ਹੁਣ ਆਪਣੇ ਵੀ ਪਾਣੀ ਖੜਾ ਗਾ, ਇਹ 'ਚ ਵੀ ਖੜਾ ਦੇ, ਸੁੱਕ ਜੂ, ਕੁਛ ਨਹੀਂ ਹੁੰਦਾ। ਇਹ ਪਾਣੀ ਪੱਤ ਹੌਲਾ ਪਾਣੀ ਹੁੰਦਾ ਯਾਰ। ਆਪਾਂ ਦੇਖਦੇ ਹੁੰਦੇ ਹਾਂ ਜਿਹੜਾ ਮੀਂਹ ਵਾਲੀ ਗਿੱਲ ਹੁੰਦੀ ਆ ਬਾਹਲਾ ਚਿਰ ਨਹੀਂ ਰਹਿੰਦੀ ਹੁੰਦੀ, ਥੋੜ੍ਹਾ ਜਿਹਾ ਚਿਰ ਹੀ ਗਿੱਲ ਰਹਿੰਦੀ ਹੁੰਦੀ ਆ ਉਹ। ਤੁਸੀਂ ਦੇਖ ਲਿਓ ਆਉਣ ਵਾਲੇ ਦਸ ਦਿਨਾਂ 'ਚ ਤੁਹਾਨੂੰ ਐਂ ਲੱਗਣ ਲੱਗ ਜੂ ਵੀ ਵਾਹਣ ਚਿੱਟਾ ਹੋਣ ਲੱਗ ਗਿਆ, ਪਾਣੀ ਪੀ ਗਿਆ ਵਾਹਣ। ਆਹ ਕਿੰਨਾ ਭਰਿਆ ਪਿਆ ਸਾਡਾ ਵੀ ਹੁਣ ਆਹ ਖਾਲਾਂ 'ਚ ਪਾਣੀ ਖੜਾ ਹਜੇ। ਤੇ ਹੁਣ ਬਸ ਜੇ ਜੇ ਭਾਈ ਜ਼ਿਆਦਾ ਪਾਣੀ ਖੜਾ ਨਜਾਇਜ਼ ਜੀ ਤੁਹਾਡੀ ਡੁੱਬੀ ਪਈ ਆ ਕਣਕ ਹਨਾ ਬਈ, ਉਹ ਖਾਲਾ ਖੱਬਿਆਂ 'ਚ ਕੱਢ ਦਿਓ, ਖਾਲਾ ਖੂਲਾਂ 'ਚ ਖੋਲ ਦਿਓ ਨੱਕੇ। ਜਿਵੇਂ ਹੁਣ ਸਾਡੇ ਆਹ ਕਿਆਰੇ 'ਚ ਪਾਣੀ ਜ਼ਿਆਦਾ, ਇਹ 'ਚ ਵੀ ਅਸੀਂ ਖਾਲ 'ਚ ਕੱਢ ਦਿਆਂਗੇ, ਆਹ ਟੱਕ ਮਾਰ ਕੇ ਜਾਵਾਂਗੇ ਹੁਣ।
ਤੇ ਜੇ ਮਾੜਾ ਮੋਟਾ ਜਿਵੇਂ ਆਹ ਸਾਡੇ ਮਾੜਾ ਮੋਟਾ ਜਿਹਾ ਖੜਾ, ਜਿਵੇਂ ਆਹ ਖੂੰਜੇ 'ਚ ਖੜਾ ਮਾੜਾ ਮੋਟਾ ਬਈ, ਪੀ ਜੂ, ਕੁਛ ਨਹੀਂ ਹੁੰਦਾ। ਪਾਣੀ ਇਹ ਹੌਲਾ ਹੁੰਦਾ ਗਾ, ਇਹ ਤਾਂ ਉਦੋਂ ਹੀ ਲੰਘ ਜਾਂਦਾ ਹੁੰਦਾ। ਆਪਾਂ ਚੌਲਾਂ ਵੇਲੇ ਇੰਨਾ ਦੇਖਦੇ ਨੇ, ਜੋ ਮੀਂਹ ਪੈ ਜਾਂਦਾ ਕੇਰਾਂ ਤਾਂ ਐਂ ਲੱਗਦਾ ਵੀ ਕਿਆਰੇ ਭਰ ਗਏ, ਵੱਟਾਂ ਟੁੱਟਣ ਲੱਗ ਗਈਆਂ ਵੀ। ਤੇ ਫਿਰ ਉਦੋਂ ਬਾਅਦ 'ਚ ਵੀ ਉਹ ਦੂਜੇ ਤੀਜੇ ਦਿਨ ਹੀ ਖਤਮ, ਰੋਜ਼ ਇੰਚ ਉਤਰਦਾ ਹੁੰਦਾ ਉਹ ਆਈਂ ਆ। ਹੁਣ ਪਰਸੋਂ ਮੀਂਹ ਪਿਆ ਸੀ ਤੇ ਆਹ ਦੋ ਦਿਨਾਂ ਚ ਐਂ ਕੱਲ੍ਹ ਕੱਲ੍ਹ ਅਸੀਂ ਗੇੜਾ ਮਾਰਨ ਆਏ, ਸਾਡੇ ਸਾਰੀ ਕਣਕ 'ਚ ਪਾਣੀ ਖੜਾ ਸੀ। ਮੈਂ ਕਿਹਾ ਸਾਰੀ 'ਚ ਪਾਣੀ ਖੜਾ ਯਾਰ, ਤੇ ਮੈਨੂੰ ਤਾਂ ਪਤਾ ਸੀ ਵੀ ਇਹ ਪੀਜੂ। ਆਹ ਦੇਖ ਲਓ, ਅੱਜ ਦੇਖੋ ਖਾਲੀ ਪਈ ਆ ਨਾ ਜਮਾ, ਥੱਲੇ ਧਰਤੀ ਦਿਸੀ ਜਾਂਦੀ। ਤੇ ਗਰੋਥ ਦੇਖੋ ਕਿੰਨੀ ਕਰੀ ਹੈ ਕਣਕ ਨੇ। ਆਪਣੀਆਂ ਇਦੋਂ ਪਹਿਲਾਂ ਵਾਲੀਆਂ ਵੀਡੀਓਆਂ ਵੀ ਆਈਆਂ ਹੋਈਆਂ, ਖੋਲ੍ਹ ਕੇ ਪੇਜ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਕਿੰਨੀ ਕੁ ਗਰੋਥ ਆ। ਤੇ ਦੇਖੋ ਆਹ ਦੇ ਕਿੰਨੀ ਗਰੋਥ ਕਰੀ ਆ। ਆਹ ਜ਼ੀਰੋ ਡਰਿਲ ਵਾਲੀ ਆ, ਆਹ ਹੈਪੀ ਸੀਡਰ ਵਾਲੀ ਆ। ਜ਼ੀਰੋ ਡਰਿਲ ਵਾਲੀ ਦੀ ਗਰੋਥ ਥੋੜ੍ਹੀ ਜ਼ਿਆਦੇ ਆ। ਵੀ ਖੈਰ ਕਣਕ ਯਾਰ ਕਾਇਮ ਕਰਤੀ ਮੀਂਹ ਵਾਲੇ ਪਾਣੀ ਨੇ, ਬਹੁਤ ਸੋਹਣੀ। ਕੋਈ ਦਿੱਕਤ ਨਾ ਮੰਨੋ ਯਾਰ, ਕੋਈ ਪ੍ਰੋਟੈਕਟ ਨਾ ਪਾਓ ਲੈ ਕੇ ਕਿਸੇ ਦੁਕਾਨਦਾਰ ਦੇ ਮਗਰ ਲਾ ਕੇ। ਜੇ ਤੁਹਾਡੀ ਕਣਕ ਪੀਲੀ ਵੀ ਪੈ ਗਈ ਯਾਰ, ਆਪੀ ਵਾਹਣ ਸੁੱਕੂ, ਜਦੋਂ ਵਿੱਚ ਬੰਦਾ ਤੁਰਨ ਲੱਗ ਗਿਆ, ਉਹਦੇ ਪੈਰ ਸਹਾਰ ਗਈ, ਆਪੀ ਦਸ ਪੰਦਰਾਂ ਦਿਨਾਂ ਚ ਰਿਕਵਰ ਹੋ ਜੂਗੀ। ਬਈ ਜੇ ਤਾਂ ਤੁਸੀਂ ਦੁਬਾਰੇ ਪਾਣੀ ਪਾ ਕੇ ਖਰਾਬ ਕਰਤੀ ਤਾਂ ਕਹਿਣਾ ਕੀ ਆ, ਤੁਸੀਂ ਕਦੇ ਐਂ ਹੋ ਜਾਓ ਵੀ ਹੁਣ ਵੀ ਬਸ ਇਹ ਤਾਂ ਆਪਦੇ ਆਪ ਹੀ ਕਾਇਮ ਹੋ ਜਾਂਦੀ ਹੁੰਦੀ ਆ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਵੀ ਇੱਕ ਵਾਰੀ ਖਰਾਬ ਹੋਈ ਲੋਟ ਹੋ ਜਾਂਦੀ ਆ, ਦੁਬਾਰੇ ਦੁਬਾਰੇ ਖਰਾਬ ਹੋਈ ਲੋਟ ਨਹੀਂ ਹੁੰਦੀ। ਤੇ ਬਾਈ ਇਹ ਇੰਨੀ ਕੁ ਜਾਣਕਾਰੀ ਆਪਾਂ ਦੇਣੀ ਸੀ, ਵੀਡੀਓ ਦੇਖ ਲਿਓ, YouTube ਤੇ Facebook channel ਆਪਣਾ ਫੋਲੋ ਕਰ ਲਿਓ। ਧੰਨਵਾਦ ਜੀ।